ਸਿੱਖ ਇਤਿਹਾਸ ਨਾਲ ਜੁੜੀ ਨਵੀਂ ਆਉਣ ਵਾਲੀ ਪੰਜਾਬੀ ਫਿਲਮ ਬੀਬੀ ਰਜਨੀ ਦੀ ਸਟਾਰ ਕਾਸਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜੀ। ਇਸ ਮੌਕੇ ਫਿਲਮ ਦੇ ਕਲਾਕਾਰਾਂ ਨੇ ਗੁਰੂ ਘਰ ਦਰਸ਼ਨ ਕਰ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਫਿਲਮ ਸਿੱਖ ਇਤਿਹਾਸ ਨਾਲ ਜੁੜੀ ਹੈ ਅਤੇ ਬੀਬੀ ਰਜਨੀ ਦਾ ਇਤਿਹਾਸ ਹਰ ਇੱਕ ਸਿੱਖ ਨੂੰ ਪਤਾ ਹੈ। ਉਹਨਾਂ ਕਿਹਾ ਕਿ ਅਜਿਹੀਆਂ ਇਤਿਹਾਸਿਕ ਫਿਲਮਾਂ ਕਦੇ-ਕਦੇ ਹੀ ਬਣਦੀਆਂ ਹਨ। ਉਹਨਾਂ ਕਿਹਾ ਕਿ ਇਹ ਫਿਲਮ ਤੀਹ ਅਗਸਤ ਨੂੰ ਰਿਲੀਜ਼ ਹੋਵੇਗੀ। ਇਸ ਮੌਕੇ ਫਿਲਮ ਦੇ ਕਲਾਕਾਰਾਂ ਵੱਲੋਂ ਗੁਰੂ ਘਰ ਵਿਖੇ ਸੰਗਤ ਵਿੱਚ ਬੂਟੇ ਵੰਡੇ ਗਏ ਅਤੇ ਵਾਤਾਵਰਣ ਨੂੰ ਸ਼ੁੱਧ ਰੱਖਣ ਦਾ ਸੁਨੇਹਾ ਦਿੱਤਾ ਗਿਆ।
ਹਾਂਜੀ, ਅੱਜ ਦਰਸ਼ਨ ਮੇਲੇ ਕਰਨ ਆਏ ਸੀਗੇ। ਫਿਲਮ ਸਾਡੀ ਆ ਰਹੀ ਆ ਬੀਬੀ ਰਜਨੀ, ਜਿਹਦਾ ਇਤਿਹਾਸ ਸਾਰਿਆਂ ਨੂੰ ਹੀ ਪਤਾ ਜੀ, ਹੈ ਨਾ? ਔਰ ਉਹਦੀ ਅਰਦਾਸ ਬੇਨਤੀ ਕਰਨ ਆਏ ਸੀ ਮਹਾਰਾਜ ਦੇ ਦਰ ਤੇ ਉੱਤੇ ਕਿ ਕਾਮਯਾਬੀ ਬਖਸ਼ਣ, ਹੈ ਨਾ? ਜੋ ਵੀ ਰਹਿਤ ਮਰਿਆਦਾ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫਿਲਮ ਜਿਹੜੀ ਬਣਾਈ ਹੈ ਔਰ ਇਤਿਹਾਸ ਨੂੰ ਇਤਿਹਾਸ ਦੇ ਤਰੀਕੇ ਨਾਲ ਹੀ ਸਿਨੇਮੇ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੀਹ ਤਰੀਕ ਨੂੰ ਸਾਡੀ ਫਿਲਮ ਤੀਹ ਅਗਸਤ ਨੂੰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋ ਜਾਣੀ ਆ। ਸੋ ਉਸ ਚੀਜ਼ ਦੀ ਅਸੀਂ ਮਤਲਬ ਸਾਡੇ ਸਾਡੇ ਮਤਲਬ ਪਿਓ ਦਾ ਘਰ ਹੈ ਜੀ, ਅਸੀਂ ਮਹਾਰਾਜ ਦੇ ਦਰ ਦੇ ਉੱਤੇ ਨਤਮਸਤਕ ਹੋਣ ਆਏ ਸੀ। ਜੋ ਇਤਿਹਾਸ ਕਹਿੰਦਾ, ਆਪਣੇ ਮਨ ਘੜੰਤ ਕੁਛ ਵੀ ਚੀਜ਼ ਨਹੀਂ, ਜੋ ਇਤਿਹਾਸ ਕਹਿੰਦਾ, ਜੋ ਬਚਪਨ ਤੋਂ ਸੁਣਦੇ ਆ ਰਹੇ ਹਾਂ, ਬਸ ਸੇਮ ਉਸੇ ਚੀਜ਼ 'ਤੇ ਫਿਲਮ ਬਣੀ ਆ। ਜੋ ਲੋਕਾਂ ਦੀਆਂ ਭਾਵਨਾਵਾਂ ਨੇ, ਜੋ ਲੋਕ, ਜੋ ਅਸੀਂ ਸੁਣਿਆ, ਜੋ ਤੁਸੀਂ ਸੁਣਿਆ, ਜੋ ਸਾਡੇ ਦਾਦੇ ਦਾਦੀਆਂ ਉਹਨਾਂ ਦੇ ਬਜ਼ੁਰਗ ਸੁਣਾਉਂਦੇ ਰਹੇ, ਸੇਮ, ਹਾਂਜੀ ਬਿਲਕੁਲ ਜੀ, ਉਸੇ ਫਲਸਫੇ 'ਤੇ ਫਿਲਮ ਬਣੀ ਹੈ।
ਕਿ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਦਰਸ਼ਨੇ ਦੀਦਾਰ ਬਖਸ਼ੇ ਨੇ, ਸ਼ੁਕਰਾਨਾ ਕਰਨ ਆਏ ਆ। ਔਰ ਇਸ ਕਲਯੁਗ 'ਚ ਜਿੱਥੇ ਅਸੀਂ ਵਿਚਰ ਰਹੇ ਹਾਂ, ਸਾਡੇ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਦੁਨਿਆਵੀ ਜੀਵਾਂ, ਮਨਮੁਖੀ ਜੀਵਾਂ ਅਤੇ ਮਹਾਰਾਜ ਦੇ ਚਰਨਾਂ 'ਚ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਲੈਣ ਆਏ ਹਾਂ ਕਿ ਮਹਾਰਾਜ ਸਾਨੂੰ ਸੁਮੱਤ ਬਖਸ਼ੋ ਔਰ ਆਪਣੇ ਚਰਨਾਂ ਨਾਲ ਜੋੜੋ। ਕੋਟਨ ਕੋਟ ਸ਼ੁਕਰਾਨਾ ਕਰਨ ਆਏ ਹਾਂ। ਜਿਹੜਾ ਕਾਰਜ ਮਹਾਰਾਜ ਨੇ ਸਾਨੂੰ ਬਖਸ਼ਿਆ, ਉਸ ਕਾਰਜ ਦੇ ਸੰਬੰਧ ਅਸੀਂ ਬੀਬੀ ਰਜਨੀ ਫਿਲਮ ਬਣਾਈ ਹੈ, ਜੋ ਸਿੱਖ ਇਤਿਹਾਸ ਦਾ ਬਹੁਤ ਵੱਡਾ ਪਹਿਲੂ ਆਪਦੇ ਆਪ 'ਚ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਸ ਧਰਤੀ 'ਤੇ ਖੜ੍ਹੇ ਹਾਂ, ਕਿਵੇਂ ਬੀਬੀ ਰਜਨੀ ਨੂੰ ਇੱਕ ਭਰੋਸੇ ਦੇ ਰੂਪ 'ਚ ਉਹਨਾਂ ਨੇ ਇੰਨਾ ਸਿਦਕ ਬਖਸ਼ਿਆ ਔਰ ਪ੍ਰੇਮ ਬਖਸ਼ਿਆ। ਬੀਬੀ ਰਜਨੀ ਦਾ ਅਟੁੱਟ ਭਰੋਸਾ ਅੱਜ ਦੇ ਸਮਾਜ 'ਚ ਪੈਰ ਪੈਰ 'ਤੇ ਸਾਡੇ ਕੰਮ ਆਉਂਦਾ। ਅਸੀਂ ਉਹਨਾਂ ਤੋਂ ਯਕੀਨ ਲੈ ਕੇ, ਭਰੋਸਾ ਲੈ ਕੇ ਪਰਮਾਤਮਾ 'ਚ ਯਕੀਨ ਰੱਖਦੇ ਹਾਂ ਔਰ ਅੱਗੇ ਲਈ ਵੀ ਅਸੀਂ ਇਹ ਕਾਰਜ ਨੇ ਜਿਹੜੇ ਪੰਥ ਭਲਾਈ ਦੇ ਔਰ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਸਿੱਖ ਹਿਸਟਰੀ ਹੈ, ਉਹਦੇ 'ਤੇ ਗੀਤ ਵੀ ਕਰਦੇ ਰਹਾਂਗੇ ਔਰ ਫਿਲਮਾਂ ਵੀ ਮਹਾਰਾਜ ਸਾਡੇ ਤੋਂ ਬਣਵਾਉਣਗੇ।
ਅਸੀਂ ਸਾਰੀ ਟੀਮ ਨਾਲ ਆਏ ਹਾਂ, ਬੀਬੀ ਰਜਨੀ ਜੀ ਦੀ ਟੀਮ ਨਾਲ ਆਏ ਹਾਂ ਤੇ ਇੱਥੇ ਅਸੀਂ ਹੁਣੇ ਮੱਥਾ ਟੇਕ ਕੇ ਹਟੇ ਹਾਂ ਤਾਂ ਬਹੁਤ ਵਧੀਆ ਲੱਗ ਗਿਆ ਜੀ। ਮੈਂ ਬੀਬੀ ਰਜਨੀ ਜੀ ਦਾ ਰੋਲ ਪਲੇ ਕਰ ਰਹੀ ਹਾਂ।
ਅੱਛਾ ਜੀ।
ਜੀ, ਵੈਸੇ ਵੀ ਆਉਂਦੇ ਰਹਿੰਦੇ ਹਾਂ ਅਸੀਂ, ਬਲੈਸਿੰਗ ਲੈਣ ਆਏ ਹਾਂ ਅਸੀਂ, ਸਾਰੀ ਟੀਮ ਆਈ ਹੈ।
ਰਿਲੀਜ਼ ਹੋਣੀ ਹੈ ਜੀ ਫਿਲਮ?
ਅਗਸਤ ਤੀਹ ਨੂੰ ਜੀ।